ਤਸਵੀਰਾਂ ਲੁਧਿਆਣਾ ਦੇ ਰੱਖ ਬਾਗ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਾਰਕਿੰਗ ਦੇ ਵਿੱਚ ਇੱਕ ਪੇੜ ਡਿੱਗਿਆ, ਜਿਸ ਦੇ ਕਾਰਨ ਇਸ ਵੇਲੇ ਕਾਫੀ ਜ਼ਿਆਦਾ ਮਾਲੀ ਨੁਕਸਾਨ ਜਿਹੜਾ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ ਪੇੜ ਪਹਿਲਾਂ ਤਾਂ ਇੱਕ ਕੰਧ ਦੇ ਉੱਪਰ ਡਿੱਗਿਆ, ਜਿਸ ਦੇ ਕਾਰਨ ਕੰਧ ਵੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਪਾਰਕਿੰਗ ਦੇ ਵਿੱਚ ਖੜੇ ਦੋ ਪਹੀਆ ਵਾਹਨ ਜਿਹੜੇ ਨੇ, ਉਹਨਾਂ ਦਾ ਵੀ ਇਸ ਵੇਲੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਪੇੜ ਇਸ ਵੇਲੇ ਪੂਰੇ ਤਰੀਕੇ ਦੇ ਨਾਲ ਜੜ ਤੋਂ ਹੀ ਉਖੜ ਚੁੱਕਿਆ ਹੈ। ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਪੇੜ ਕੰਧ ਦੇ ਉੱਪਰ ਡਿੱਗਿਆ ਹੈ। ਚਾਰੇ ਪਾਸੇ ਇੱਟਾਂ ਜਿਹੜੀਆਂ ਨੇ ਬਿਖਰੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਪਾਰਕਿੰਗ ਦੇ ਵਿੱਚ ਦੋ ਪਹੀਆ ਵਾਹਨਾਂ ਦੇ ਵਿੱਚ ਐਕਟਿਵਾ, ਮੋਟਰਸਾਈਕਲ ਜਿਹੜੇ ਨੇ ਉੱਥੇ ਖੜੇ ਹੋਏ ਸੀ, ਜਿਨ੍ਹਾਂ ਦੇ ਉੱਪਰ ਪੇੜ ਦਾ ਕਾਫੀ ਵੱਡਾ ਹਿੱਸਾ ਜਿਹੜਾ ਹੈ ਇਹਨਾਂ ਦੋ ਪਹੀਆ ਵਾਹਨਾਂ ਦੇ ਉੱਪਰ ਵੀ ਡਿੱਗਿਆ ਹੋਇਆ ਦੇਖਿਆ ਜਾ ਸਕਦਾ ਹੈ, ਜਿਸ ਦੇ ਕਾਰਨ ਭਾਰੀ ਨੁਕਸਾਨ ਹੋਇਆ ਹੈ। ਗ੍ਰਿਲਾਂ ਵੀ ਜਿਹੜੀਆਂ ਨੇ ਟੁੱਟ ਕੇ ਡਿੱਗ ਚੁੱਕੀਆਂ ਨੇ, ਜਿਸ ਦੇ ਮਗਰੋਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਚਰਚਾ ਹੁੰਦੀ ਹੋਈ ਦੇਖੀ ਜਾ ਸਕਦੀ ਹੈ ਕਿ ਚੂਹਿਆਂ ਦਾ ਆਤੰਕ ਰੱਖ ਬਾਗ ਦੇ ਵਿੱਚ ਇਸ ਵੇਲੇ ਕਾਫੀ ਜ਼ਿਆਦਾ ਵਧਦਾ ਹੋਇਆ ਦੇਖਿਆ ਜਾ ਸਕਦਾ ਹੈ। ਚੂਹੇ ਕਾਫੀ ਜ਼ਿਆਦਾ ਵੱਧ ਗਏ ਨੇ, ਜਿਸ ਦੇ ਕਾਰਨ ਜ਼ਮੀਨ ਦੇ ਵਿੱਚ ਕਾਫੀ ਵੱਡੇ ਵੱਡੇ ਖੱਡੇ ਹੋ ਗਏ ਨੇ। ਹਾਲਾਂਕਿ ਨਗਰ ਨਿਗਮ ਦੇ ਉੱਪਰ ਵੀ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਨਗਰ ਨਿਗਮ ਦੇ ਵੱਲੋਂ ਇਸ ਮੁੱਦੇ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਰੱਖ ਬਾਗ ਦੇ ਵਿੱਚ ਦਾਣਾ ਪਾਉਣ ਦੇ ਲਈ ਆਉਂਦੇ ਨੇ, ਜਿਸ ਦੇ ਕਾਰਨ ਹੀ ਬੀਤੇ ਕੁਝ ਸਮੇਂ ਦੇ ਵਿੱਚ ਚੂਹਿਆਂ ਦਾ ਆਤੰਕ ਕਾਫੀ ਜ਼ਿਆਦਾ ਇੱਥੇ ਵਾਧਾ ਹੋਇਆ ਦੇਖਿਆ ਜਾ ਸਕਦਾ ਹੈ। ਹਾਲਾਂਕਿ Jan Hetaishi ਦੇ ਵੱਲੋਂ ਪਹਿਲਾਂ ਵੀ ਇਸ ਮੁੱਦੇ ਨੂੰ ਚੱਕਿਆ ਗਿਆ ਸੀ, ਪਰ ਫਿਰ ਵੀ ਕੋਈ ਵੀ ਐਕਸ਼ਨ ਜਿਹੜਾ ਨਗਰ ਨਿਗਮ ਦੇ ਵੱਲੋਂ ਇਸ ਤੇ ਨਹੀਂ ਲਿੱਤਾ ਗਿਆ, ਜਿਸ ਦੇ ਕਾਰਨ ਅੱਜ ਵੀ ਦੇਖ ਸਕਦੇ ਹਾਂ ਕਿ ਕਾਫੀ ਜ਼ਿਆਦਾ ਇੱਥੇ ਮਾਲੀ ਨੁਕਸਾਨ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਤਾਂ ਹੁਣ ਫਿਲਹਾਲ ਦੀ ਘੜੀ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਸਵੇਰ ਦੇ ਸਮੇਂ ਤੋਂ ਹੀ, ਸਵੇਰ ਦੇ ਸਮੇਂ ਜਿਸ ਵੇਲੇ ਲੋਕ ਇੱਥੇ ਸੈਰ ਕਰਨ ਦੇ ਲਈ ਪਹੁੰਚੇ, ਉਸ ਵੇਲੇ ਹੀ Jan Hetaishi ਦੇ ਹੀ ਕੁਝ ਵਿਊਅਰਸ ਦੇ ਵੱਲੋਂ ਇਹ ਵੀਡੀਓਜ਼, ਇਹ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇੱਥੇ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੋਇਆ। ਸਵੇਰ ਦੇ ਸਮੇਂ ਲੋਕ ਸੈਰ ਕਰਨ ਦੇ ਲਈ ਇੱਥੇ ਪਹੁੰਚੇ, ਪਰ ਫਿਲਹਾਲ ਦੀ ਘੜੀ ਤੱਕ ਵੀ ਨਗਰ ਨਿਗਮ ਦੇ ਵੱਲੋਂ ਇੱਥੋਂ ਦੀ ਪੇੜ ਨਹੀਂ ਹਟਾਇਆ ਗਿਆ, ਏਰੀਆ ਨੂੰ ਜਿਹੜਾ ਹਾਲੇ ਤੱਕ ਕਲੀਅਰ ਨਹੀਂ ਕੀਤਾ ਗਿਆ। ਤਾਂ ਚੂਹਿਆਂ ਦਾ ਆਤੰਕ ਵੀ ਇੱਥੇ ਕਾਫੀ ਜ਼ਿਆਦਾ ਵੱਧ ਰਿਹਾ ਹੈ। ਨਗਰ ਨਿਗਮ ਦੇ ਵੱਲੋਂ ਕੀ ਕੁਝ ਐਕਸ਼ਨ ਲਿੱਤਾ ਜਾਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਫਿਲਹਾਲ ਦੇ ਲਈ ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।